ਸਤਿ ਸ਼੍ਰੀ ਅਕਾਲ। ਅੱਜ ਆਪਾਂ ਗੱਲ ਕਰਾਂਗੇ ਆਪਾਂ ਨੂੰ ਜੋ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਗੇਟ ਨੰਬਰ 1 ਦੇ ਬਾਹਰੋਂ ਘਰੇਲੂ ਬਗੀਚੀ ਦੀ ਕਿੱਟ ਮਿਲਦੀ ਹੈ, ਉਹਦੇ ਬਾਰੇ ਥੋੜ੍ਹੀ ਜਾਣਕਾਰੀ ਸਾਂਝੀ ਕਰਾਂਗੇ। ਦੋਸਤੋ, ਆਹ ਮੈਂ ਘਰੇਲੂ ਬਗੀਚੀ ਦੀ ਕਿੱਟ ਲੈ ਕੇ ਆਇਆ ਸੀਗਾ ਤਕਰੀਬਨ 4 ਦਿਨ ਪਹਿਲਾਂ। ਇਹ ਮਾਤਰ 100 ਰੁਪਏ ਦੀ ਕਿੱਟ ਹੁੰਦੀ ਹੈ। ਇਹਦੇ 'ਚ 10 ਤਰ੍ਹਾਂ ਦੇ ਸਬਜ਼ੀਆਂ ਦੇ ਬੀਜ ਆਪਾਂ ਨੂੰ ਮਿਲ ਜਾਂਦੇ ਨੇ ਸਰਦੀਆਂ ਦੇ, ਅਤੇ ਗਰਮੀਆਂ ਵਾਲੇ ਗਰਮੀਆਂ ਦੇ ਸੀਜ਼ਨ 'ਚ ਆਉਂਦੀ ਹੈ। ਅਤੇ ਦੋਸਤੋ, ਇਹ 'ਚ ਤੁਸੀਂ ਦੇਖ ਸਕਦੇ ਹੋ ਸਭ ਤੋਂ ਪਹਿਲਾਂ ਕਿਹੜੇ ਕਿਹੜੇ ਬੀਜ ਨੇ ਆਪਣੇ। ਇਹਦੇ 'ਚ ਮਟਰ, ਪਾਲਕ, ਮੇਥਾ, ਮੇਥੀ, ਸਾਗ, ਗਾਜਰਾਂ, ਮੂਲੀਆਂ, ਗੋਂਗਲੂ, ਧਨੀਆ ਅਤੇ ਬਰੋਕਲੀ। ਅਤੇ ਦੋਸਤੋ, ਨਾਲ ਹੀ ਇਹਨੂੰ ਲਾਉਣ ਦਾ ਸਮਾਂ ਦੱਸਿਆ ਹੋਇਆ ਵਾ ਕਿ ਕਿਹੜੇ ਮਹੀਨੇ 'ਚ ਕਿਹੜਾ ਬੀਜ ਲੱਗਦਾ ਵਾ। ਵੈਸੇ ਦੋਸਤੋ, ਹੁਣ 15 ਅਗਸਤ ਹੋ ਚੁੱਕੀ ਹੈ ਅਤੇ ਆਪਾਂ ਤਕਰੀਬਨ ਸਾਰਾ ਕੁਛ ਲਾ ਸਕਦੇ ਹਾਂ, ਵਧੀਆ ਹੋ ਹੀ ਜਾਂਦਾ ਆਹ ਦਿਨਾਂ ਦੇ ਵਿੱਚ। ਅਤੇ ਆਹ ਦੋਸਤੋ, ਬੀਆਂ ਦੀ ਇਹਨਾਂ ਦੀ ਕੁਆਲਿਟੀ ਹੈ, ਬਹੁਤ ਵਧੀਆ ਕਿਸਮ ਦੇ ਬੀਜ ਨੇ ਇਹਨਾਂ ਦੇ। ਇਹਨਾਂ 'ਚ ਆਪਣੇ ਕੋਲੇ ਇਹ ਬਰੋਕਲੀ, ਮੂਲੀ, ਪਾਲਕ, ਮੇਥੀ, ਗਾਜਰਾਂ, ਮੇਥੇ, ਧਨੀਆ, ਸਰ੍ਹੋਂ, ਸ਼ਲਗਮ, ਗੋਂਗਲੂ ਅਤੇ ਮਟਰ ਅਸੀਂ ਭਿਉਂਏ ਹੋਏ ਆ। ਅਤੇ ਦੋਸਤੋ, ਘਰ ਦੀ ਬਗੀਚੀ 'ਚ ਲਗਾਉਣ ਲਈ ਇਹ ਬਹੁਤ ਵਧੀਆ ਬੀਜ ਨੇ ਅਤੇ ਇਹਨਾਂ ਦੀ ਕੁਆਂਟਿਟੀ ਵੀ ਬਹੁਤ ਜ਼ਿਆਦਾ ਹੁੰਦੀ ਹੈ। ਤਕਰੀਬਨ ਆਪਾਂ ਨੂੰ ਇਹ 10 ਕੁ ਰੁਪਏ ਦਾ ਇੱਕ ਪੈਕਟ ਪੈ ਜਾਂਦਾ ਵਾ। ਅਤੇ ਦੋਸਤੋ, ਤੁਹਾਨੂੰ ਵੀ ਇਹੀ ਹੈ ਬੇਨਤੀ ਹੈ, ਜੇ ਤੁਹਾਡੇ ਕੋਲ ਘਰੇ ਜਗ੍ਹਾ ਹੈਗੀ ਆ ਤਾਂ ਤੁਸੀਂ ਵੀ ਜ਼ਰੂਰ ਲਿਆ ਕੇ ਇਹ ਲਾਓ ਅਤੇ ਇਹਦਾ ਲਾਹਾ ਲਵੋ। ਘਰ ਦੀ ਬਿਨਾਂ ਰੇਹਾਂ ਸਪਰੇਹਾਂ ਵਾਲੀਆਂ ਸਬਜ਼ੀਆਂ ਖਾਓ। ਧੰਨਵਾਦ ਦੋਸਤੋ।